ਉਧਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਧਾਰਮਿਕ ਸੇਵਾ ਨਿਭਾਉਣ ਦੇ ਪੜਾਅ ਤਹਿਤ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਨੇ। ਉੱਥੇ ਤਖਤ ਸਾਹਿਬ ਤੇ ਦਾਖਲਾ ਦਵਾਰ ਤੇ ਚੋਲਾ ਪਾ ਕੇ, ਹੱਥ ਦੇ ਵਿੱਚ ਬਰਛਾ ਫੜ ਕੇ ਚੋਬਦਾਰ ਦੇ ਵੱਲੋਂ ਸੇਵਾ ਸੰਭਾਲੀ ਗਈ ਹੈ। ਉਹਨਾਂ ਦੇ ਆਲੇ ਦੁਆਲੇ ਸੁਰੱਖਿਆ ਦੇ ਸਖਤ ਇੰਤਜ਼ਾਮ ਦੇਖਣ ਨੂੰ ਮਿਲ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਦੀ ਆਮਦ ਨੂੰ ਲੈ ਕੇ ਸੁਰੱਖਿਆ ਦੇ ਲਾਮਿਸਾਲ ਪ੍ਰਬੰਧ ਸੀ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੀ ਧਾਰਮਿਕ ਸਜ਼ਾ ਭੁਗਤਣ ਅੱਜ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚਣ ਲੱਗੇ ਤਾਂ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਤਖਤ ਸਾਹਿਬ ਆਉਣ ਵਾਲੀ ਸੰਗਤਾਂ ਨੂੰ ਮੈਟਲ ਡਿਟੈਕਟਰਾਂ ਚੋਂ ਲੰਘਾਇਆ ਗਿਆ, ਜਦੋਂ ਕਿ ਤਖਤ ਸਾਹਿਬ ਦੇ ਮੁੱਖ ਦਾਖਲੇ ਦਾ ਇੱਕ ਰਸਤਾ ਪੂਰਨ ਤੌਰ ਤੇ ਬੰਦ ਕੀਤਾ ਹੈ। ਤਾਂ ਤਖਤ ਸਾਹਿਬ ਕੰਪਲੈਕਸ ਦੇ ਵਿੱਚ ਆਰਜੀ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਸਨ। ਤਾਂ ਉੱਥੇ ਜ਼ਿਲ੍ਹਾ ਪੁਲਿਸ ਮੁਖੀ ਅਮਨੀਤ ਕੌਂਡਲ ਖੁਦ ਸਾਰੇ ਸੁਰੱਖਿਆ ਪ੍ਰਬੰਧ ਦੇਖ ਰਹੇ ਨੇ।
ਦੇਖੋ, ਪ੍ਰਮਾਤਮਾ ਦਾ ਮੈਂ ਸ਼ੁਕਰਾਨਾ ਅਦਾ ਕਰਦਾ ਕਿ ਜਿਹੜੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੀ, ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਮੇਤ ਸਾਰੇ ਸੀਨੀਅਰ ਲੀਡਰਸ਼ਿਪ ਨੇ ਉਹ ਸੇਵਾ ਅੱਜ ਇੱਥੇ ਕੀਤੀ ਹੈ। ਹਾਲੇ ਸੇਵਾ ਚੱਲ ਰਹੀ ਹੈ, ਪਰ ਉਹਦੇ ਨਾਲ ਮੈਂ ਇੱਕ ਬਹੁਤ ਹੀ ਜ਼ਰੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿਹੜਾ ਬਹੁਤ ਵੱਡਾ ਇੱਕ ਕਾਤਲਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਖਤਮ ਕਰਨ ਵਾਸਤੇ ਜਿਹੜਾ ਦਰਬਾਰ ਸਾਹਿਬ ਦੇ ਮੁੱਖ ਦਵਾਰ ਦੇ ਉੱਤੇ ਉਸ ਦਿਨ ਕੀਤਾ ਗਿਆ ਸੀ, ਉਸ ਦਿਨ ਵੀ ਅਸੀਂ ਕਿਹਾ ਸੀ ਕਿ ਇੱਕ ਬਹੁਤ ਵੱਡੀ ਡੀਪ ਰੂਟਡ ਕਨਸਪੀਰੇਸੀ ਹੈ, ਸਾਜ਼ਿਸ਼ ਹੈ ਔਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਮੋਡਰੇਟ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਰੀ ਸਾਜ਼ਿਸ਼ ਹੈ। ਉਸ ਤੋਂ ਬਾਅਦ ਮਜੀਠੀਆ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸਸ ਕਰਕੇ ਤੇ ਵੀਡੀਓ ਰਿਕਾਰਡਿੰਗ ਦਿਖਾ ਕੇ ਵੀ ਸਾਬਤ ਕੀਤਾ ਸੀ ਕਿ ਕਿਸ ਹੱਦ ਤੱਕ ਪੁਲਿਸ ਦੇ ਨਾਲ ਜਿਹੜਾ ਮੁਜਰਮ ਹੈ ਕਿ ਉਹ ਘੁਲਿਆ ਮਿਲਿਆ ਸੀ ਤੇ ਪੁਲਿਸ ਕਿਸ ਤਰੀਕੇ ਉਹਨੂੰ ਪ੍ਰੋਟੈਕਸ਼ਨ ਦੇ ਦੇ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜੇ ਲਿਆ ਰਹੀ ਸੀ। ਦੋ ਦਿਨਾਂ ਤੋਂ ਲਗਾਤਾਰ ਉਹ ਘੁੰਮ ਰਿਹਾ ਸੀ ਔਰ ਸਾਰੀ ਜਿਹੜੀ ਹੈਗੀ ਆ ਉਹਨੇ ਉੱਤੇ ਘੁੰਮ ਕੇ ਰੈਕੀ ਕਰਕੇ ਸਾਰਾ ਕੁਝ ਪੁਲਿਸ ਦੀ ਨੌਲੇਜ ਹੋਣ ਦੇ ਬਾਵਜੂਦ, ਸਾਰੀ ਉਹਦੀ ਬੈਕਗ੍ਰਾਉਂਡ ਪੁਲਿਸ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਫਿਰ ਵੀ ਪੁਲਿਸ ਨੇ ਐਨ ਮੌਕੇ ਤੱਕ ਉਹਨੂੰ ਜਿਹੜਾ ਪੈਸੇਜ ਦੇ ਕੇ ਕਹਿ ਸਕਦੇ ਹੋ ਸੇਫ ਪੈਸੇਜ ਉੱਥੇ ਤੱਕ ਪਹੁੰਚਾਇਆ।
ਉਸ ਤੋਂ ਬਾਅਦ ਅਗਲੀ ਗੱਲ ਉਸ ਤੋਂ ਵੀ ਜਿਹੜੀ ਆ ਜ਼ਿਆਦਾ ਗੰਭੀਰ ਹੋ ਗਈ ਕਿ ਪੁਲਿਸ ਕਮਿਸ਼ਨਰ ਸਾਹਿਬ ਨੇ ਉਹਨੂੰ ਸਿੰਪਥੀ ਐਂਗਲ ਦੇਣ ਦੀ ਗੱਲ ਜਿਹੜੀ ਆ ਉਹ ਕੋਸ਼ਿਸ਼ ਕੀਤੀ, ਭਾਵੇਂ ਉਹ ਚੱਲਿਆ ਨਹੀਂ। ਸਾਰੇ ਮੀਡੀਆ ਨੇ ਵੀ, ਬਾਕੀ ਲੋਕਾਂ ਨੇ ਵੀ ਉਸ ਗੱਲ ਨੂੰ ਕ੍ਰਿਟਿਸਾਈਜ਼ ਕੀਤਾ ਕਿ ਇੱਕ ਓਪਨ ਸਾਰੇ ਮੀਡੀਆ ਦੇ ਸਾਹਮਣੇ ਲਾਈਵ ਟੈਲੀਕਾਸਟ ਹੋ ਗਈ ਇਨਸੀਡੈਂਟ, ਔਰ ਇਨਸੀਡੈਂਟ ਵੀ ਇੰਨੀ ਗੰਭੀਰ ਕਿ ਦਰਬਾਰ ਸਾਹਿਬ ਦੇ ਜਿਹੜੀ ਆ ਮੁੱਖ ਦਵਾਰ ਦੇ ਉੱਤੇ ਹੋਈ ਔਰ ਅਕਾਲ ਤਖਤ ਦੇ ਹੁਕਮਾਂ ਦੇ ਉੱਤੇ ਜਦੋਂ ਪ੍ਰਧਾਨ ਸਾਹਿਬ ਪਹਿਰੇਦਾਰ ਦੀ ਸੇਵਾ ਕਰ ਰਹੇ ਸੀ ਉਸ ਵੇਲੇ ਹੋਈ, ਪਰ ਫਿਰ ਸ਼ਾਮ ਨੂੰ ਇਹਨੂੰ ਸਿੰਪਥੀ ਐਂਗਲ ਦੇਣ ਦੀ ਕੋਸ਼ਿਸ਼ ਕੀਤੀ। ਹੁਣ ਮੈਂ ਅਗਲੀ ਗੱਲ ਜਿਹੜੀ ਤੁਹਾਨੂੰ ਕਹਿਣ ਲੱਗਿਆ ਕਿ ਜਿਹੜੀ ਐਫ ਆਈ ਆਰ the copy ਅੱਜ ਸਾਡੇ ਕੋਲੇ ਆਈ ਹੈ, ਉਹਦੇ 'ਚ ਐ ਲੱਗਦਾ ਵੀ ਜਿਵੇਂ ਪੁਲਿਸ ਵੀ, ਸੂਬੇ ਦੀ ਸਰਕਾਰ ਵੀ ਚਟਾਨ ਬਣ ਕੇ ਜਿਹੜੀ ਆ ਉਹ ਮੁਜਰਮ ਦੇ ਨਾਲ ਖੜ ਗਈ ਆ ਵੀ ਕਿਸੇ ਤਰੀਕੇ ਵੀ ਉਹਦਾ ਵਾਲ ਨਹੀਂ ਵਿੰਗਾ ਹੁੰਦਾ। ਐਫ ਆਈ ਆਰ ਕਿਸੇ ਜ਼ਿੰਮੇਵਾਰ ਸੀਨੀਅਰ ਅਫਸਰ ਵੱਲੋਂ ਦੇਣ ਦੀ ਬਜਾਏ, ਹਾਲਾਂਕਿ ਮੌਕੇ ਤੇ ਹਾਜ਼ਰ ਸੀਗੇ ਅਸੀਂ, ਤੇ ਜਿਹੜਾ ਉੱਥੇ ਹਰਪਾਲ ਸਿੰਘ ਜਿਹੜਾ ਐਸ ਪੀ ਉਹਦਾ ਰੋਲ ਵੀ ਸਾਰਾ ਡਿਸਕ੍ਰਾਈਬ ਕੀਤਾ, ਤੇ ਉਹਦੀ ਐਫ ਆਈ ਆਰ ਦੇ ਵਿੱਚ ਕੀ ਲਿਖਿਆ ਲਿਖਿਆ ਜਾ ਰਿਹਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਨੂੰ ਜਾ ਰਹੀ ਸੰਗਤ ਵਿੱਚੋਂ, ਵਰਡ ਦੇਖੋ ਸੰਗਤ, ਕਾਤਲਾਨਾ ਹਮਲਾ ਹੋਇਆ, ਗੁਰੂ ਰਾਮਦਾਸ ਨੇ ਹੱਥ ਰੱਖ ਕੇ ਉਹਨਾਂ ਦੀ ਜਾਨ ਬਖਸ਼ੀ ਆ, ਤੇ ਲਫ਼ਜ਼ ਕੀ ਵਰਤਿਆ ਜਾ ਰਿਹਾ ਕਿ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝੱਟ ਹੀ ਕਾਬੂ ਪਾ ਲਿਆ ਤੇ ਗੁੱਥਮ ਗੁੱਥੀ ਵਿੱਚ ਉਸ ਦਾ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਹੋ ਗਿਆ। ਹੁਣ ਮੈਂ ਮੀਡੀਆ ਨੂੰ ਵੀ ਪੁੱਛਦਾ, ਤੁਸੀਂ ਤੇ ਮੌਕੇ ਦੇ ਗਵਾਹ ਹੋ ਸਾਰੇ, ਵੀ ਉਹ ਉੱਥੇ ਜਾਨ ਕਿਸ ਤਰ੍ਹਾਂ ਬਚੀ ਹੈ? ਇੱਕੋ ਹੀ ਗੱਲ ਐਕਸਪਲੇਨ ਕੀਤੀ ਜਾ ਸਕਦੀ ਕਿ ਗੁਰੂ ਰਾਮਦਾਸ ਜਿਹੜੇ ਆ ਉਹਨਾਂ ਦਾ ਹੱਥ ਸਿਰ ਤੇ ਸੀ, ਨਹੀਂ ਤਾਂ ਜਿੱਦਾਂ ਵੱਡਾ ਹਮਲਾ ਸੀ ਔਰ ਸਿੱਧਾ ਉਹਨੇ ਦੂਜਾ ਪਿਸਤੌਲ ਤੇ ਫਾਇਰ ਕਰ ਦਿੱਤਾ ਸੀ। ਉਹ ਜਸਬੀਰ ਸਿੰਘ ਦੀ ਬਹਾਦਰੀ ਹੈ ਕਿ ਉਹਨੇ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਤੇ ਹੱਥ ਉੱਪਰ ਨੂੰ ਕਰ ਦਿੱਤਾ ਤੇ ਗੋਲੀ ਜਿਹੜੀ ਹੈ ਉਹ ਗੁਰੂ ਰਾਮਦਾਸ ਜੀ ਮਹਾਰਾਜ ਦਾ ਜਿਹੜਾ ਸਥਾਨ ਹੈ ਸਭ ਤੋਂ ਪਾਵਨ, ਉਹਦੀ ਜਿਹੜੀ ਹੈ ਦੀਵਾਰ ਦੇ ਵਿੱਚ ਲੱਗੀ ਹੈ, ਅੱਜ ਵੀ ਉਹ ਨਿਸ਼ਾਨ ਉੱਥੇ ਮੌਜੂਦ ਹੈ। ਤੇ ਕੀ ਕਦੀ ਸੋਚਿਆ ਸੀ ਕਿ ਇੰਨਾ ਜਿਹੜਾ ਸਨਸਨੀਖੇਜ਼ ਅਟੈਕ ਆ ਜਿਹਨੇ ਦੁਨੀਆ ਹਿਲਾ ਕੇ ਰੱਖੀ ਹੋਈ ਆ, ਉਹਦੇ ਵਿੱਚ ਪੁਲਿਸ ਜਿਹੜੀ ਐਫ ਆਈ ਆਰ ਹੈ ਉਹਦੇ ਵਿੱਚੋਂ ਦੋਸ਼ੀ ਨੂੰ ਹੁਣ ਤੋਂ ਹੀ ਬਰੀ ਕਰਨਾ। ਪਹਿਲੀ ਗੱਲ ਹੈ ਸੰਗਤ ਲਫ਼ਜ਼ ਵਰਤਣਾ ਜਿਹੜਾ ਬੰਦਾ ਕ੍ਰਾਈਮ ਕਰਨ ਦੇ ਇਰਾਦੇ ਨਾਲ, ਤੁਹਾਨੂੰ ਪੁਲਿਸ ਨੂੰ ਪਤਾ ਹੈ, ਸਬੂਤ ਅਸੀਂ ਦਿੱਤੇ ਆ ਕਿ ਦੋ ਤਿੰਨ ਦਿਨ ਤੋਂ ਉੱਥੇ ਘੁੰਮ ਕੇ ਰੈਕੀ ਕਰ।
ਪੰਜਾਬ ਪੁਲਿਸ ਵੱਲੋਂ ਪੂਰੇ ਪੁਖਤਾ ਅ, ਸੁਰੱਖਿਆ ਪ੍ਰਬੰਧ ਕੀਤੇ ਗਏ ਹੈ, ਕੀਪਿੰਗ ਇਨ ਵਿਊ ਜਿਹੜਾ ਵੀ ਸਿਕਿਉਰਿਟੀ ਸਿਨੈਰੀਓ। ਬਾਕੀ ਮੇਰੇ ਸਾਰੇ ਅਫਸਰ ਤੇ ਸਾਰੀ ਟੀਮ ਲੱਗੀ ਹੋਈ ਹੈ। ਸਾਨੂੰ ਅ, ਮਾਨਯੋਗ ਡੀਜੀਪੀ ਪੰਜਾਬ ਔਰ Special D G P Law and Order ਵੱਲੋਂ ਵੀ ਜਿੰਨੀ ਵੀ ਸਾਨੂੰ ਵਾਧੂ ਫੋਰਸ ਦੀ ਲੋੜ ਸੀਗੀ, ਉਹ ਸਾਨੂੰ ਮਿਲ ਗਈ ਸੀਗੀ ਤੇ ਅਸੀਂ ਪੂਰੇ ਏਰੀਆ ਨੂੰ ਸਿਕਿਉਰ ਕੀਤਾ ਹੋਇਆ ਹੈ ਔਰ ਬਾਹਰ ਵੀ ਅ, ਜਿਸ ਐਜ਼ ਪਰ ਰਿਕੁਆਇਰਮੈਂਟ ਅਸੀਂ ਬਿਲਕੁਲ ਸਿਕਿਉਰਿਟੀ ਅਰੇਂਜਮੈਂਟਸ ਟਾਈਟ ਕੀਤੇ।
ਮੈਮ, ਕਿਤੇ ਨਾ ਕਿਤੇ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਕਿਹਾ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸਿਕਿਉਰਿਟੀ ਨੇ, ਕਿਸੇ ਵੀ ਸ਼ਰਧਾਲੂ ਨੂੰ ਚੈੱਕ ਨਹੀਂ ਕੀਤਾ ਜਾ ਸਕਦਾ, ਤਾਂ ਉੱਥੇ ਕਿਸ ਤਰ੍ਹਾਂ ਵਰਦੀ ਪਾ ਕੇ ਮੁਲਾਜ਼ਮ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਗਈਆਂ ਸੀ, ਪਰ ਉਹ ਤਲਵੰਡੀ ਸਾਬੋ ਦੇ ਵਿੱਚ ਦੇਖਣ ਨੂੰ ਮਿਲੀ।
ਦੇਖੋ ਜੀ, ਅਸੀਂ ਕਿਸੇ ਨੂੰ ਅ, ਸਾਨੂੰ ਅ, ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਪੂਰਾ ਧਿਆਨ 'ਚ ਰੱਖਦੇ ਹੋਏ, ਪਰ ਫਿਰ ਵੀ ਅਸੀਂ ਸ਼- ਮਾੜੇ ਅਨਸਰਾਂ ਤੇ ਨਜ਼ਰ ਰੱਖਣੀ ਸਾਡੀ ਡਿਊਟੀ ਹੈ। ਇਸ ਕਰਕੇ ਮੇਰੇ ਵੱਲੋਂ ਆਪਣੀ ਫੋਰਸ ਨੂੰ ਪੂਰਾ ਬਰੀਫ ਕੀਤਾ ਗਿਆ ਹੈ ਕਿ ਅਸੀਂ ਕਿਸੇ ਨੂੰ ਵੀ, ਜਿਹੜੇ ਸ਼ਰਧਾਲੂ ਮੱਥਾ ਟੇਕਣ ਆ ਰਹੇ, ਅਸੀਂ ਕਿਸੇ ਨੂੰ ਇਨਕਨਵੀਨੀਅੰਸ ਕਾਜ਼ ਨਹੀਂ ਕਰਨੀ, ਪਰ ਫਿਰ ਵੀ ਸਾਨੂੰ ਨਜ਼ਰ ਤਾਂ ਪੂਰੀ ਰੱਖਣੀ ਪੈਣੀ ਹੈ, keeping in view the scenario scenario.